ਸਤਿ ਸ਼੍ਰੀ ਅਕਾਲ। ਅੱਜ ਮੈਂ ਉਹਨਾਂ ਲੇਡੀਜ਼ ਲਈ ਇੱਕ ਦਵਾਈ ਲੈ ਕੇ ਆਈ ਹਾਂ, ਮੈਡੀਸਿਨ ਲੈ ਕੇ ਆਈ ਹਾਂ, ਜਿਨ੍ਹਾਂ ਨੂੰ ਪ੍ਰੋਬਲਮ ਕਾਫੀ ਆ ਰਹੀ ਹੈ ਔਰ ਜਿਨ੍ਹਾਂ ਲੇਡੀਜ਼ ਨੇ ਮੈਨੂੰ ਫੋਨ ਕਰਕੇ ਮੈਡੀਸਿਨ ਬਾਰੇ ਪੁੱਛਿਆ ਜੀ। ਜਿਨ੍ਹਾਂ ਲੇਡੀਜ਼ ਨੂੰ ਆਫਟਰ ਡਿਲੀਵਰੀ, ਬੱਚਾ ਹੋਣ ਤੋਂ ਬਾਅਦ ਜਾਂ ਬਹੁਤ ਜ਼ਿਆਦਾ ਲਕੋਰੀਏ ਤੋਂ ਬਾਅਦ ਸਕਿਨ ਲੂਜ਼ ਹੋ ਜਾਂਦੀ ਹੈ, ਉਹਨਾਂ ਦੀ ਫੇਸ ਤੇ ਵੀ ਡਲਨੈਸ ਆ ਜਾਂਦੀ ਹੈ, ਉਹਨਾਂ ਵਾਸਤੇ ਆਪਾਂ ਨੇ ਇੱਕ ਦਵਾਈ ਬਣਾਈ ਹੈ, ਜਿਹਨੂੰ ਉਹ ਪਾਊਡਰ ਨੂੰ ਲਗਾਉਣ ਤੋਂ ਬਾਅਦ ਉਹਨਾਂ ਦਾ ਪ੍ਰਾਈਵੇਟ ਪਾਰਟ ਟਾਈਟ ਹੋਏਗਾ, ਪਹਿਲਾਂ ਵਾਲੀ ਸ਼ੇਪ 'ਚ ਵਾਪਿਸ ਆ ਜਾਏਗਾ ਐਂਡ ਫੇਸ ਦੇ ਉੱਪਰੋਂ ਡਲਨੈਸ ਵੀ ਖਤਮ ਹੋਊਗੀ। ਉਹਦੇ ਲਈ ਇੱਕ ਮੈਡੀਸਿਨ ਦੱਸਾਂਗੇ ਜੋ ਰੋਜ਼ਾਨਾ ਉਹਨਾਂ ਨੇ ਦੁੱਧ ਦੇ ਨਾਲ ਸਵੇਰੇ ਸ਼ਾਮ ਉਹ ਪਾਊਡਰ ਦਾ ਸੇਵਨ ਕਰਨਾ ਹੈ। ਸੋ ਤੁਸੀਂ ਇਹ ਮੈਡੀਸਿਨ ਮੇਰੇ ਐਡਰੈਸ ਤੇ ਆ ਕੇ ਲੈ ਕੇ ਜਾ ਸਕਦੇ ਹੋ ਤੇ ਕੋਰੀਅਰ ਵੀ ਹੋ ਸਕਦੀ ਹੈ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰੋ, ਇਸ ਦਾ ਅਸੀਂ ਰਿਪਲਾਈ ਕਰਾਂਗੇ ਤੇ ਤੁਹਾਨੂੰ ਦੱਸਾਂਗੇ, ਠੀਕ ਹੈ ਜੀ। ਸੋ ਤੁਸੀਂ ਮੈਨੂੰ ਮਿਲ ਕੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਲੈ ਸਕਦੇ ਹੋ। ਜਿਨ੍ਹਾਂ ਨੂੰ ਲਕੋਰੀਆ ਹੁਣ ਵੀ ਹੈ, ਉਹ ਮੈਨੂੰ ਮਿਲ ਕੇ ਆਪਣੀ ਮੈਡੀਸਿਨ ਬਣਵਾ ਕੇ ਲੈ ਕੇ ਜਾ ਸਕਦਾ ਹੈ। ਸੋ ਧੰਨਵਾਦ।